ਹੈ ਨੀ, ਕਿਹੜੇ ਵੇਲੇ ਦੀ ਤੂੰ ਭਾਂਡੇ ਧੋਣ ਡਈ ਆ, ਹਜੇ ਤੇਰੇ ਭਾਂਡੇ ਨਹੀਂ ਧੋਤੇ ਗਏ। ਆ ਵੇ, ਆ ਕੋ ਭਾਂਡਾ ਧੋਤਾ ਈ, ਤੇਰੇ ਕੋ ਚੱਜ ਨਾਲ ਨਹੀਂ ਧੋਤੇ ਜਾਂਦੇ। ਬੋਲੀ ਰੰਗਾਂ ਦਾ ਪਤਾ ਹੀ, ਕੰਮ ਤੇਰੇ ਕੋ ਕੀਤਾ ਨਹੀਂ ਜਾਂਦਾ ਹੈਗਾ। ਨਹੀਂ ਕੀਤਾ ਜਾਂਦਾ ਤਾਂ ਰਹਿਣ ਦਿਆ ਕਰ, ਮੈਂ ਆਪੇ ਕਰ ਲਾਂਗੀ।
ਸਾਫ਼ ਤੇ ਭਾਂਡੇ ਮਾਂਜੇ ਆ। ਮੰਮੀ ਓਦਾਂ ਮੌਕੇ ਲੱਭਦੀ ਰਹਿੰਦੀ ਆ ਮੈਨੂੰ ਗੱਲਾਂ ਕਰਨ ਦੇ। ਪਤਾ ਨਹੀਂ ਕੀ ਆ ਇਹਨਾਂ ਦੇ ਦਿਲ 'ਚ।
ਮਾਂਜ ਗਏ ਭਾਂਡੇ?
ਡਈ ਆ ਮਾਂਜਣ।
ਇਹ ਪਾਣੀ ਇੰਨੇ ਠੰਡੇ ਨਾਲ ਨਹੀਂ ਗਰਮ ਕਰ ਲੈਣਾ ਗੀਜ਼ਰ ਨਾਲ।
ਕੋਈ ਨੀ।
ਠੰਡ ਲਾ ਲੇਂਗੀ, ਬੁਖਾਰ ਹੋ ਜੂ ਮੁੜ ਕੇ।
ਹਾਂ ਵੇ, ਤੈਨੂੰ ਬੜਾ ਦੁੱਖ ਆਉਣ ਡਿਆ ਠੰਡੇ ਪਾਣੀ ਦਾ। ਉੱਠ ਕੇ ਤੇ ਆਪ ਕਰਦੇ ਹਾਂ ਗਰਮ।
ਮੰਮੀ, ਵੇਖੋ ਕਿੰਨਾ ਠੰਡਾ ਪਾਣੀ ਹੈ।
ਕੁਛ ਨਹੀਂ ਹੁੰਦਾ, ਬਿੱਲ ਪਤਾ ਕਿੰਨਾ ਆਉਂਦਾ ਵਾ? ਲੱਗਾ ਹੁਣ ਪੁੱਠੀਆਂ ਲੱਗਾ ਉਹਨੂੰ ਗੇਜਾਂ ਪਾਉਣ ਗਰਮ ਪਾਣੀ ਦੀਆਂ।
ਕਿੰਨਾ ਕੁ ਆ ਜਾਣਾ ਬਿੱਲ? ਕਿਤੇ 10 ਮਿੰਟ ਲੱਗਣੇ।
ਵੇਖ ਲੈ ਮੰਮੀ ਵੱਲ, ਮੰਮੀ ਨੂੰ ਕੀ ਹੋ ਗਿਆ?
ਉਹ ਨਹੀਂ, ਮੰਮੀ ਅੰਦਰੋਂ ਨਹੀਂ ਇਦਾਂ ਦੀ। ਨਾਰੀਅਲ ਵੇਖਿਆ ਨਾ, ਜਿੱਦਾਂ ਬਾਹਰੋਂ ਸਖਤ ਹੁੰਦਾ ਤੇ ਅੰਦਰੋਂ ਨਰਮ ਹੁੰਦਾ, ਉਦਾਂ ਦੀ ਮੰਮੀ ਦਾ ਸੁਭਾਅ ਠੀਕ ਆ। ਦਿਲ ਦੀ ਬੜੀ ਸਾਫ਼ ਉਹ। ਉਂਝ ਹੀ ਪਹਿਲਾਂ ਗਰੀਬੀ ਜੀ ਕੱਟਿਆ ਸੀ ਕੰਮ ਇਹਨਾਂ ਨੇ ਸਾਰਾ ਹੀ, ਤੇ ਸਰਫਾ ਕਰਨ ਦੀ ਆਦਤ ਪੈ ਗਈ ਆ। ਚੱਲ ਕੋਈ ਨਾ, ਤੂੰ ਦਿਲ ਤੇ ਨਾ ਲਾ, ਮੈਂ ਡੈਡੀ ਜੀ ਨਾਲ ਕਰਦਾ ਵਾਂ ਗੱਲ। ਮੇਰਾ ਤੇਰੇ ਸਾਹਮਣੇ 7-8 ਕਿੱਲੇ ਜ਼ਮੀਨ ਵੀ, ਫਸਲ ਵੀ ਚੰਗੀ ਹੁੰਦੀ ਹੈ। ਕਿੰਨਾ ਪੈਸਾ ਲਿਆਈਦਾ ਵਾ ਬਾਹਰੋਂ, ਕਦੀ ਮੰਮੀ ਨੇ ਪੈਸਾ ਖਰਚਣ ਦਿੱਤਾ ਨੀ। ਇਹਨਾਂ ਨੂੰ ਆਦਤ ਪੈ ਗਈ ਹੈ ਸ਼ੁਰੂ ਤੋਂ ਹੀ ਸਰਫਾ ਕਰਨ ਦੀ, ਕੰਜੂਸੀ ਕਰ ਕਰਕੇ ਇਹਨਾਂ ਜ਼ਮੀਨ ਬਣਾਈ, ਤਾਂ ਤੇ ਘਰ ਬਣਾਉਣ ਦਾ ਨਾਂ ਨਹੀਂ ਲੈਂਦੀ ਵੀ ਕੋਈ ਨਹੀਂ ਬਣ ਜੂਗਾ, ਬਣ ਜੂਗਾ, ਹੋਰ ਪੈਸੇ ਇਕੱਠੇ ਕਰ ਲਓ, ਪੈਸੇ ਇਕੱਠੇ ਜੀ ਨਹੀਂ ਕਰਦਾ ਪੈਸੇ ਖਰਚਣ ਨੂੰ। ਤੇ ਤੂੰ ਐਵੇਂ ਦਿਲ ਤੇ ਨਾ ਲਾ। ਆਹ ਹੁਣ ਮੈਂ ਪਿੱਛੇ ਜਿਹੇ ਕਿਹਾ ਸੀ, ਮੈਂ ਕਿਹਾ ਮੰਮੀ ਮੋਟਰਸਾਈਕਲ ਲੈਣਾ ਨਵਾਂ, ਸਹੁਰੇ ਸਾਰੇ ਜਾਂਦੀ ਤੰਗੀ ਹੁੰਦੀ। ਮੇਰੇ ਗਲ ਹੀ ਪੈ ਗਈ। ਮੈਂ ਤੇਰੇ ਨਾਲ ਉਂਝ ਦੀ ਗੱਲ ਕੀਤੀ। ਮੈਂ ਚੱਲ ਕੋਈ ਨਹੀਂ, ਕੋਈ ਨਾ, ਤੂੰ ਹੌਸਲਾ ਰੱਖ, ਮੈਂ ਕਰਦਾ ਡੈਡੀ ਹੁਣਾਂ ਨਾਲ ਗੱਲ ਤੇ ਕੋਈ ਨਾ ਕੋਈ ਕਰਦੇ ਹੀਲਾ ਨਵਾਂ ਹੁਣ।
ਮਾਸੀ ਨੇ ਵੀ ਰਿਸ਼ਤਾ ਕਰਾ ਕੇ ਤੇ ਮੁੜ ਕੇ ਕਦੀ ਬਾਤ ਹੀ ਨਹੀਂ ਪੁੱਛੀ। ਇਹ ਵੀ ਹੁਣ ਕੰਜੂਸੀ ਦਾ ਬਹਾਨਾ ਲਾਈ ਜਾਣ ਡੇ ਆ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਸਿਸਟਮ ਹੈ। ਮੈਨੂੰ ਅੰਦਰੋਂ ਹੀ ਲੜਾਈ ਜਾਪਦੀ ਹੈ। ਕੀ ਪਤਾ ਹਜੇ ਇਹਨਾਂ ਨੇ ਕੀ ਕੀ ਕਰਨਾ ਵਾ।
ਕੀ ਗੱਲ ਆ, ਤੂੰ ਬੜੀ ਨੀਵੀਂ ਪਾ ਕੇ ਬੈਠਾ ਰਘਬੀਰ?
ਉਹ ਡੈਡੀ ਜੀ, ਕੀ ਦੱਸਾਂ ਤੁਹਾਨੂੰ ਮੈਂ।
ਹਾਂ।
ਇੰਨਾ ਪੜ੍ਹ ਲਿਖ ਵੀ ਨੌਕਰੀ ਨਹੀਂ ਮਿਲੀ। ਇੱਕ ਉਹ ਟੈਨਸ਼ਨ ਵਾ, ਇੱਕ ਦੂਜਾ ਮੰਮੀ ਨਿੱਕੀਆਂ ਨਿੱਕੀਆਂ ਚਿਚੜੀਆਂ ਛੇੜ ਛੱਡਦੇ ਬਲਜੀਤ ਨੂੰ।
ਉਹ ਮੇਰੀ ਗੱਲ ਸੁਣ, ਐਵੇਂ ਟੈਨਸ਼ਨ ਨਾ ਲੈ।
ਉਹਨੇ ਮੈਂ ਕਾਹਦੀ ਟੈਨਸ਼ਨ ਲੈਣੀ ਆ ਫਿਰ, ਮੰਮੀ ਕਰਦੇ ਤੇ ਉਹ ਮੁੜ ਕੇ ਮੇਰੇ ਕੰਨ ਖਾਂਦੀ ਕਿ ਮੰਮੀ ਮੈਨੂੰ ਇਦਾਂ ਦੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟੋਕੀ ਜਾਂਦੇ ਆ।
ਉਹਦੀ ਤੇ ਆਦਤ ਬਣ ਗਈ ਆ।
ਡੈਡੀ, ਸਾਨੂੰ ਪਤਾ ਤਾਂ ਮੈਨੂੰ ਪਤਾ, ਤੁਹਾਨੂੰ ਪਤਾ ਕਿ ਮੰਮੀ ਦੀ ਆਦਤ ਵਾ।
ਤੂੰ ਉਹਦੀ ਗੱਲ ਛੱਡ, ਜਿਹੜੀ ਮੈਂ ਤੇਰੇ ਨਾਲ ਗੱਲ ਕਰਨ ਲੱਗਾ ਉਹ ਸੁਣ।
ਹਾਂਜੀ।
ਤੂੰ ਏਦਾਂ ਕਰ ਵੀ ਤੂੰ ਨਾ ਬੀਮੇ ਵਾਲੀ ਕੰਪਨੀ 'ਚ ਲੱਗ ਜਾ। ਮੇਰਾ ਇੱਕ ਦੋਸਤ ਹੈਗਾ ਵਾ।
ਅੱਛਾ ਜੀ।
ਤੇ ਉਹਦੇ ਨਾਲ ਮੈਂ ਇੱਕ ਦਿਨ ਮਿਲਿਆ ਸੀ ਤੇ ਮੈਂ ਗੱਲ ਕੀਤੀ ਸੀ।
ਹੂੰ ਹੂੰ।
ਤੇ ਉਹ ਕਹਿੰਦਾ ਕੋਈ ਨਹੀਂ, ਮੈਂ ਰਖਾ ਦੇਣਾ ਮੁੰਡੇ ਨੂੰ ਕੰਪਨੀ 'ਚ।
ਅੱਛਾ ਜੀ।
ਤੇ ਤੂੰ ਚੁੱਪ ਕਰਕੇ ਆਪਣੇ ਮੋਟਰਸਾਈਕਲ ਦੇ ਉੱਤੇ ਉਹਨਾਂ ਕੋਲ ਜੋ ਸਮਾਨ ਤੈਨੂੰ ਉਹ ਦਿੰਦੇ ਆ, ਆਪਣੇ ਬੈਗ 'ਚ ਹੋਣਾ ਤੇਰੇ ਕੋਲ ਆਰਾਮ ਨਾਲ, ਤੇ ਤੂੰ ਆਰਾਮ ਨਾਲ ਘਰ ਘਰ ਜਾ ਕੇ ਬੀਮੇ ਕਰਿਆ ਕਰ। ਬੜਾ ਵਧੀਆ ਕੰਮ ਆ ਉਹ।
ਉਹ ਡੈਡੀ, ਮੈਂ ਨਾ ਕਿ ਮੇਰਾ ਯਾਰ ਦੋਸਤ ਸੀ ਮੁੰਡਾ ਇੱਕ, ਹੈ ਤੇ ਪ੍ਰਾਈਵੇਟ ਹੀ ਆ, ਉਹ ਆਂਦਾ ਕਿ ਮੈਂ ਕਰ ਦਿੰਦਾ ਕਿਤੇ ਨਾ ਕਿਤੇ, ਤਨਖਾਹ ਥੋੜ੍ਹੀ ਮਿਲਣੀ ਹੈ।
ਉਹ ਨਹੀਂ, ਸਾਨੂੰ ਦੂਰ ਜਾਣ ਦੀ ਲੋੜ ਨਹੀਂ ਹੈਗੀ।
ਹੂੰ।
ਤੂੰ ਸਵੇਰੇ ਜਾਣਾ ਕਰਨਾ ਤੇ ਸ਼ਾਮਾਂ ਨੂੰ ਘਰ ਆ ਜਾਇਆ ਕਰਨਾ ਕੰਮ ਕਰਕੇ।
ਚਲੋ ਫਿਰ ਵੇਖ ਲੈਣਾ, ਨੰਬਰ ਉਹਦਾ ਦੇ ਦਿਓ ਮੈਨੂੰ, ਕਰ ਲੈਣਾ ਗੱਲ ਉਹਦੀ।
ਹਾਂ, ਉਹਦੇ ਨਾਲ ਮੈਂ ਅੱਜ ਕਰ ਲਈ ਨਾ ਗੱਲ, ਤੇ ਤੂੰ ਚੁੱਪ ਕਰਕੇ ਤੇ ਘਰ ਘਰ ਜਾ ਕੇ ਆਰਾਮ ਨਾਲ ਆਪਣੇ ਬੀਮੇ ਕਰਿਆ ਕਰ ਤੇ ਮੁੜ ਕੇ ਆਰਾਮ ਨਾਲ ਆਪਣੇ ਘਰ ਆਇਆ ਕਰ ਸ਼ਾਮਾਂ ਨੂੰ। ਠੀਕ ਆ ਕਿ ਨਹੀਂ?
ਚਲੋ ਠੀਕ, ਪਰ ਮੰਮੀ ਨੂੰ ਸਮਝਾਓ ਥੋੜ੍ਹਾ ਜਿਹਾ, ਕਲਾ ਨਹੀਂ ਚੰਗੀ ਹੁੰਦੀ ਸਾਰੀ ਦਿਹਾੜੀ।
ਹਾਂ, ਉਹਨੂੰ ਮੈਂ ਸਮਝਾ ਲਾਂਗਾ, ਕੋਈ ਨਹੀਂ। ਚੰਗਾ, ਤੂੰ ਉਹਦੀ ਟੈਨਸ਼ਨ ਨਾ ਲਈ ਤੇ ਤੂੰ ਬਸ ਆਪਣਾ ਕੰਮ ਕਾਰ ਵੱਲ ਧਿਆਨ ਰੱਖ ਤੇ ਉਹ ਕੰਮ ਕਰ ਲੈਂਦੇ ਆਪਾਂ, ਠੀਕ ਆ ਨਾ?
ਚਲੋ ਠੀਕ ਆ, ਕਰੋ ਗੱਲ ਤੁਸੀਂ।
ਹਾਂ, ਬੜਾ ਵਧੀਆ ਕੰਮ ਹੈ ਬੀਮਿਆਂ ਦਾ।
ਠੀਕ।
ਮਜ਼ੇ ਨਾਲ ਆਪਣੇ ਸਵੇਰੇ ਜਾਓ ਤੇ ਸ਼ਾਮਾਂ ਨੂੰ ਆਓ, ਕੋਈ ਗੱਲਬਾਤ ਨਹੀਂ ਹੈਗੀ।
ਰਘਬੀਰ, ਤੇਰਾ ਪਿਓ ਕੀ ਡਿਆ ਸਲਾਹ ਕਰਨ ਤੇਰੇ ਨਾਲ?
ਉਹ ਮੰਮੀ ਆਂਦੇ ਵਿਹਲਾ ਵਾ ਤੇ ਚੱਲ ਕੇ ਬੰਦੇ ਨਾਲ ਮੈਂ ਗੱਲ ਕੀਤੀ ਆ ਤੇ ਪ੍ਰਾਈਵੇਟ ਕੰਮ ਆ ਤੇ ਉਹ ਕਰ ਲਾ।
ਹਾਂ।
ਮੈਂ ਚਲੋ ਕਰ ਲੈਨੇ, ਵਿਹਲੇ ਵੀ ਕੀ ਕਰਨਾ ਸਾਰੀ ਦਿਹਾੜੀ ਘਰ।
ਅੱਛਾ। ਕਿਹੜਾ ਕੰਮ ਆ ਫਿਰ ਵੀ?
ਉਹ ਇਹੋ LIC ਜਿਹੜੀ ਸਰਕਾਰੀ ਕੰਪਨੀ ਬੀਮੇ ਵਾਲੀ।
ਚੱਲ ਪੁੱਤ, ਕੰਮ ਤੇ ਉਹ ਵੀ ਵਧੀਆ ਵਾ, ਜਿੰਨਾ ਚਿਰ ਤੂੰ ਵਿਹਲਾ ਵਾ ਤੇ ਉਹ ਕਰ ਲਾ, ਤੇ ਜੇ ਨਹੀਂ ਤੇ ਮੈਂ ਤਾਂ ਨਹੀਂ ਕਿਸੇ ਚੰਗੇ ਮੁਲਕ ਦਾ ਬਾਹਰ ਦਾ ਕੰਮ ਬਣਾ ਪੁੱਤ।
ਮੰਮੀ ਹੁਣ ਬਾਹਰਲੇ ਮੁਲਕ ਚੰਗੇ ਦੇਸ਼ ਕਿਤੇ ਵੀ ਜਾਣਾ ਵਾ ਤੇ ਪੈਸੇ ਲੱਗਦੇ ਲੱਖਾਂ ਦੇ ਹਿਸਾਬ ਨਾਲ।
ਤੇ ਪੁੱਤ ਤੂੰ ਫਿਕਰ ਨਾ ਕਰ, ਪੈਸੇ ਨਾ ਨਾ ਤੂੰ ਫਿਕਰ ਕਰ, ਪੈਸੇ ਤੈਨੂੰ ਮੈਂ ਕਰ ਦਾਂਗੀ।
ਸੱਚੀ?
ਆਹ, ਪੈਸੇ ਦਾ ਨਾ ਫਿਕਰ ਕਰ।
ਹੈਗੇ ਪੈਸੇ ਨੇ?
ਆ ਤੇਰੀ ਮਾਂ ਜੀਂਦੀ ਆ ਪੁੱਤ ਹਜੇ।
ਲੈ ਫੇਰ ਮੰਮੀ ਮੈਨੂੰ ਕੀ ਲੋੜ ਆ ਬੀਮੇ ਕਰਨ ਦੀ?
ਹਾਂ, ਨਹੀਂ ਕੋਈ ਗੱਲ ਹੀ ਨਹੀਂ।
ਮੈਂ ਫਿਰ ਲਾ ਦਾਂ ਪਾਸਪੋਰਟ?
ਲਾ ਮੇਰਾ ਪੁੱਤ ਤਗੜਾ ਹੋ ਕੇ ਪਾਸਪੋਰਟ।
ਚੱਲ ਠੀਕ ਆ ਫਿਰ ਤੇ।
ਕੋਈ ਗੱਲ ਹੀ ਨਹੀਂ।
ਏਦਾਂ ਕਰਨੀ ਆ ਵੀ ਕੋਈ ਸਕੀਮ ਲੜਾਉਣੀ ਆ। ਮੁੰਡੇ ਨੂੰ ਤਾਂ ਮੈਂ ਕਿਹਾ, ਮੁੰਡਾ ਤਾਂ ਬੜਾ ਖੁਸ਼ ਹੋਇਆ ਵਾ, ਤੇ ਮੇਰੇ ਕੋਲ ਤਾਂ ਕੋਈ ਪੈਸਾ ਵੀ ਹੈ ਨਹੀਂ ਗੇ। ਏਦਾਂ ਕਰਨੀ ਆ ਵੀ ਬਲਜੀਤ ਵੱਲ ਜਾਂਦੀ ਆ ਤੇ ਉਹਨੂੰ ਆਨੀ ਆ ਵੀ ਤੂੰ ਮੇਰੀ ਧੀ ਕਿਸੇ ਨੂੰ ਮਹਿਸੂਸ ਨਾ ਹੋਣ ਦੀ ਤਾਂ ਆਪਣੇ ਪੇਕੇ ਜਾ, ਤੇ ਉੱਥੋਂ ਇੱਕ ਕਿੱਲਾ ਵੇਚ ਕੇ ਤੇ ਚੱਲ ਮੁੰਡਾ ਬਾਹਰ ਘੱਲੀਏ, ਚੱਲ ਤੁਹਾਡੀ ਜ਼ਿੰਦਗੀ ਬਣ ਜੇਗੀ। ਏਦਾਂ ਹੀ ਕਰਨੀ ਆ, ਸਕੀਮ ਤੇ ਲੜਾਉਣੀ ਪੈਣੀ ਹੁਣ ਕੋਈ ਨਾ ਕੋਈ। ਬਲਜੀਤ।
ਹਾਂਜੀ ਮੰਮੀ।
ਇੱਥੇ ਬਹਿ ਮੇਰੀ ਧੀ, ਇੱਕ ਤੇਰੇ ਨਾਲ ਸਲਾਹ ਕਰਾਂ।
ਹਾਂਜੀ।
ਸਲਾਹ ਤੇਰੇ ਨਾਲ ਮੈਂ ਇਹ ਕਰਨੀ ਆ ਵੀ ਨਾ ਤਾਂ ਲੱਗੇ ਰਘਬੀਰ ਨੂੰ ਪਤਾ ਤੇ ਨਾ ਲੱਗੇ ਤੇਰੇ ਡੈਡੀ ਨੂੰ ਪਤਾ।
ਹਾਂਜੀ। ਹਾਂਜੀ।
ਤੇ ਮੈਂ ਕਹਿੰਦੀ ਆ ਕਿ ਰਘਬੀਰ ਦਾ ਕੰਮ ਕਿਸੇ ਚੰਗੇ ਮੁਲਕ ਦਾ ਬਣਾਈਏ ਬਾਹਰ ਅੰਦਰ ਦਾ।
ਕੋਈ ਨਹੀਂ ਮੰਮੀ, ਬਣਾਓ।
ਤੈਨੂੰ ਕੀ ਲੱਗਦਾ ਵਾ ਵੀ ਇਹ ਗੱਲ ਸਹੀ ਠੀਕ ਵਾ?
ਕੋਈ ਨਹੀਂ ਮੰਮੀ, ਵਧੀਆ ਗੱਲ ਹੈ, ਬਾਹਰ ਹੀ ਸਾਰਾ ਕੁਛ ਆ।
ਮੈਂ ਪਤਾ ਕੀ ਆਨੀ ਆ, ਜੇ ਰਘਬੀਰ ਬਾਹਰ ਅੰਦਰ ਚੱਲ ਜੇਗਾ, ਚੱਲ ਕਿਤੇ ਸੈੱਟ ਹੋ ਜਾਏਗਾ ਪੁੱਤ ਧੀਏ, ਤੈਨੂੰ ਲੈ ਜਾਏਗਾ ਨਾਲ ਤੇ ਕਿਤੇ ਚੱਲ ਆਪਣੀ ਵਧੀਆ ਜ਼ਿੰਦਗੀ ਰਹੋਗੇ।
ਹਾਂਜੀ। ਠੀਕ। ਹਾਂਜੀ।
ਤੇ ਚੱਲ ਜੇ ਕਿਤੇ ਮੁੜ ਕੇ ਸਾਨੂੰ ਵੀ ਲੈ ਲੂ ਜਾਇਓ।
ਠੀਕ ਹੈ।
ਤੇ ਗੁੱਸਾ ਨਾ ਕਰੀ ਮੇਰੀ ਗੱਲ ਦਾ, ਨਹੀਂ ਤੇ ਇੱਕ ਕੰਮ ਕਰ ਹਾਂ।
ਹਾਂਜੀ।
ਤੂੰ ਜਾ ਹਾਂ ਆਪਣੇ ਪੇਕੇ ਤੇ ਆਪਣੀ ਮੰਮੀ ਨਾਲ ਗੱਲ ਕਰ।
ਹਾਂਜੀ।
ਤੇ ਬਹੁਤੀ ਗੱਲ ਤੇ ਨਹੀਂ ਤੇ ਇੱਕ ਫਿਰ ਕਿੱਲਾ ਹੀ ਪੈਲੀ ਦਾ ਹੀ ਵੇਚ ਕੇ ਤੇ ਚੱਲ ਮੁੰਡੇ ਨੂੰ ਕਿਸੇ ਚੰਗੇ ਮੁਲਕ ਘੱਲ ਲਈਏ। ਤੇ ਪੁੱਤ ਤੁਹਾਡੀ ਜ਼ਿੰਦਗੀ ਬਣਨੀ ਹੈ, ਮੈਂ ਤੁਹਾਡੇ ਵਾਸਤੇ ਹੀ ਕਹਿਣ ਡਈ ਆ, ਠੀਕ ਆ? ਤੇ ਪਰ ਆਪਣੇ ਡੈਡੀ ਨੂੰ ਤੇ ਰਘਬੀਰ ਨੂੰ ਨਾ ਪਤਾ ਲੱਗੇ।
ਮੈਂ ਤਾਂ ਇਹੋ ਆਖਿਆ ਮੰਮੀ ਇੱਕਦਮ ਕਿੱਦਾਂ ਬਦਲ ਗਏ ਆ, ਬੜਾ ਮਿੱਠਾ ਮਿੱਠਾ ਬੋਲਣ ਡੇ ਸੀ। ਜਿਹੜੇ ਹੁਣ ਮੰਮੀ ਦੇ ਇਰਾਦੇ 'ਚ ਬਣ ਡਿਆ ਕੰਮ, ਇਹ ਤੇ ਬੜੀ ਗਲਤ ਗੱਲ ਵਾ। ਦੱਸ ਉਹ ਜਿਹੜਾ ਅਸੀਂ ਨਿੱਕਾ ਜਿਹਾ ਲਿਆ ਕੇ ਪਾਲਿਆ ਵਾ, ਸਾਰੇ ਰਿਸ਼ਤੇਦਾਰਾਂ ਨੂੰ ਕੀ ਜਵਾਬ ਦੇਵਾਂਗੇ? ਉਹਨਾਂ ਨੇ ਕਹਿਣਾ ਪਹਿਲਾਂ ਤੁਸੀਂ ਲੈ ਗਏ ਆ ਤੇ ਹੁਣ ਉਹਨੂੰ ਧੱਕਾ ਦੇਣ ਡਏ ਆ। ਕਿੱਲਾ ਕਿੱਲਾ, ਪਹਿਲਾਂ ਇੱਕ ਕਿੱਲਾ ਵਿਕਾਉਣਗੇ, ਫਿਰ ਦੋ ਕਿੱਲੇ ਵਿਕਾਉਣਗੇ, ਇਸ ਤਰ੍ਹਾਂ ਕਰਕੇ ਤੇ ਇਹਨਾਂ ਨੇ ਸਾਡੀ ਸਾਰੀ ਪੈਲੀ ਵਿਕਾ ਦੇਣੀ ਆ। ਮੇਰੇ ਤੇ ਪੇਕੇ ਗਏ ਨਾ ਛੁੱਟ, ਤੇ ਮੈਂ ਉੱਥੇ ਕਿਹਨੂੰ ਮਿਲਣਾ? ਮੇਰੀ ਮਾਂ ਵਿਚਾਰੀ ਕੀ ਖਾਊਗੀ? ਇਹਨਾਂ ਦਾ ਤਾਂ ਧਿਆਨ ਉੱਧਰਲੇ ਪਾਸੇ ਹੋ ਗਿਆ ਵਾ। ਬੜੀ ਪਰੇਸ਼ਾਨੀ ਵਾਲੀ ਗੱਲ ਆ, ਮੈਂ ਹੁਣ ਕਿਹਨੂੰ ਦੱਸਾਂ? ਉਹ ਸਾਡਾ ਮਾਸਾ ਕੁ ਜਿੰਨਾ ਵਾ ਮਾਮੇ ਦਾ ਪੁੱਤ, ਉਹਨੂੰ ਅਸੀਂ ਕਿੱਥੇ ਧੱਕਾ ਦੇਣਾ ਹੁਣ?
ਹਾਂ, ਦੱਸ ਪੁੱਤ।
ਤੁਸੀਂ ਆਂਦੇ ਨਾ ਕਿ ਉਹ LIC ਵਾਲਾ ਕੰਮ ਕਰ ਲਾ।
ਹਾਂ।
ਤੇ ਮੰਮੀ ਤੁਹਾਡੇ ਬਾਅਦ ਚ ਮੰਮੀ ਆਈ ਸੀ।
ਅੱਛਾ।
ਆਂਦੇ ਕਿ ਡੈਡੀ ਕੀ ਕਹਿਣ ਡਿਆ ਵਾ।
ਹਾਂ।
ਮੈਂ ਫਿਰ ਦੱਸਿਆ, ਉਹ ਆਂਦੇ ਛੱਡ ਬੀਮਿਆਂ ਬੂਮਿਆਂ ਦਾ ਕੰਮ ਤੂੰ।
ਹੂੰ।
ਤੂੰ ਇਦਾਂ ਕਰ ਕਿ ਚੰਗੇ ਕੰਟਰੀ ਦੀ ਫਾਈਲ ਲਾ ਲਾ ਤੇ ਬਾਹਰ ਚੱਲ ਜਾ।
ਚੱਲ ਵੇਖ ਲੈ ਜਿੱਦਾਂ ਤੇਰਾ ਕੰਮ ਕਰਦਾ।
ਆਂਦੇ ਪੈਸੇ ਬਥੇਰੇ ਮੇਰੇ ਕੋਲ, ਮੈਂ ਕਰ ਲੂੰ ਪੈਸੇ ਦਾ।
ਤੂੰ ਬੀਮੇ ਵਾਲੀ ਨੌਕਰੀ ਕਰ ਲਾ ਤੇ ਨਾਲ ਪਾਸਪੋਰਟ ਲਾ ਲਾ। ਓਨਾ ਚਿਰ ਇੱਧਰ ਕੰਮ ਕਰੀ ਜਾ, ਜਦੋਂ ਮੁੜ ਕੇ ਵੀਜ਼ਾ ਆ ਜਾਊਗਾ ਬਾਹਰ ਚੱਲ ਜੀ।
ਚਲੋ ਠੀਕ ਹੈ।
ਇਦਾਂ ਕਰ ਲਾ।
ਗੱਲ ਸੁਣ ਮੇਰੀ, ਉਹ ਕੁੜੀ ਦਾ ਨਿਆਣੀ ਦਾ ਜੀ ਕਰਨ ਡਿਆ ਈ ਆਪਣੀ ਮੰਮੀ ਨੂੰ ਮਿਲਣ ਜਾਣ ਨੂੰ, ਤੇ ਜਾ ਉਹਨੂੰ ਨਾਲ ਲੈ ਜਾ ਤੇ ਹੋ ਆਓ, ਦੋ ਦਿਨ ਫਿਰ ਤੁਰ ਆਓ।
ਚਲੋ ਠੀਕ ਹੈ।
ਤੇ ਗੱਲ ਸੁਣ, ਮੁੰਡੇ ਨੇ ਜਾਣਾ ਸਹੁਰੇ ਤੇ ਉਹਨੂੰ ਕੋਈ ਪੈਸਾ ਧੇਲਾ ਦਓ ਹੁਣ।
ਕੋਈ ਗੱਲ ਨਹੀਂ, ਮੁੰਡੇ ਨਾਲੋਂ ਪੈਸੇ ਚੰਗੇ ਆ, ਦੱਸ।
ਆਹੋ, ਚਲੋ ਫਿਰ ਹੋਵੋ ਪੁੱਤ ਤਿਆਰ।
ਹੋ ਜਾ ਤੂੰ ਤਿਆਰ, ਕੋਈ ਨਹੀਂ ਪੁੱਤ, ਜਿੰਨੇ ਪੈਸੇ ਚਾਹੀਦੇ ਲੈ ਜੀ।
ਚਲੋ ਠੀਕ, ਚੰਗਾ।
ਹਾਂ ਹਾਂ।
ਬਲਜੀਤ, ਮੰਮੀ ਆਂਦੀ ਜਾਣਾ ਤੂੰ ਪੇਕੇ ਆਪਣੇ।
ਹਾਂਜੀ, ਚੱਲਾਂ ਜਾਣਾ ਹੀ ਆ।
ਇੱਕ ਦਾ ਵੀ ਸਲਾਹ ਬਣ ਗਈ, ਠੀਕ ਠਾਕ ਸਾਰੇ ਉੱਥੇ?
ਹਾਂ, ਸਭ ਵਧੀਆ, ਠੀਕ ਠਾਕ।
ਚੱਲ ਫਿਰ ਹੋ ਜਾ ਤਿਆਰ, ਚੱਲਦੇ ਹਾਂ।
ਮੈਨੂੰ ਇੱਥੇ ਕੁਛ ਹੋਰ ਕਹਿ ਗਈ ਤੇ ਉਹਨਾਂ ਨੂੰ ਕੁਛ ਹੋਰ ਕਹਿ ਦਿੱਤਾ ਵਾ ਜਾ ਕੇ। ਮੈਨੂੰ ਕੌਣ ਘਲਾਉਣ ਲੱਗਾ ਵਾ? ਘਲਾਉਣ ਤੇ ਆਪਣੇ ਲਾਲਚ ਨੂੰ ਲੱਗੀ ਆ। ਕੋਈ ਨਹੀਂ, ਮੰਮੀ ਨਾਲ ਜਾ ਕੇ ਗੱਲ ਕਰਦੀ ਆ।
ਹੋ ਗਏ ਤਿਆਰ ਫਿਰ?
ਹਾਂਜੀ, ਰੈਡੀ ਹੋ ਗਏ, ਤਿਆਰ, ਦੋ ਪੈਸੇ।
ਅੱਛਾ ਅੱਛਾ, ਦੇ ਪੈਸੇ ਮੁੰਡੇ ਨੂੰ।
ਦਓ ਦਓ, ਤੁਸੀਂ ਦਓ ਕਿ ਮੁੰਡੇ ਨੂੰ ਪੈਸੇ।
ਤੇਰੇ ਕੋਲ ਹੈ ਨਹੀਂ?
ਤੇ ਆਹ ਵੇਖੋ ਜਿਹੜਾ ਬਟੂਆ ਭਰਿਆ ਜੇ, ਦਓ।
ਤੂੰ ਮੇਰੀ ਨਾ ਗੱਲ ਕਰ, ਆਪਣੀ ਗੱਲ ਕਰ। ਆਪਣਾ ਵੀ ਪਰਸ ਕਿਤੇ ਫੋਲ ਲਿਆ ਕਰ।
ਮੁੰਡਾ ਲੇਟ ਹੋਣ ਡਿਆ, ਉਹਨੂੰ ਪੈਸੇ ਦਓਗਾ, ਕੋਈ ਨਹੀਂ।
ਉਦਾਂ ਤਾਂ ਸਾਰਾ ਟੱਬਰ ਤੂੰ ਸਿਰ ਤੇ ਚੁੱਕਿਆ ਹੁੰਦਾ ਵਾ। ਕਿੰਨੇ ਦਵਾਂ ਪੁੱਤ ਪੈਸੇ?
ਦੇ ਦਿਓ ਜਿੰਨੇ ਦੇਣੇ ਆ।
ਆ ਲੈ 1000 ਹੀ। ਬੜੇ ਕਿ ਹੋਰ ਦਵਾਂ?
ਵਾਧੂ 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 ਹੈਗੇ ਕੋਈ ਥੋੜੇ ਬਹੁਤੇ ਮੇਰੇ ਕੋਲ ਅੱਗੇ ਵੀ।
ਬਾਕੀ ਉਹ ਕੁੜੀ ਕਿਤੇ ਖਰਚਾ ਖੁਰਚਾ ਕਰਨ ਵੱਲੋਂ ਕਹੇ ਤਾਂ ਐਵੇਂ ਝੱਕੀ ਨਾ।
ਠੀਕ ਠੀਕ।
ਹਾਂ, ਐਵੇਂ ਨੀ ਤੂੰ ਨਿੱਕੀ ਜਿਹੀ ਗੱਲ ਤੋਂ ਨਹੀਂ ਐਵੇਂ ਕੰਜੂਸੀ ਕਰੀ ਦੀ ਹੋਈ ਦੀ।
ਚਲੋ ਠੀਕ, ਆ ਗਏ ਫਿਰ।
ਆਹੋ, ਜਾਓ ਜਾਓ। ਉਹ ਕੁੜੀ ਨੂੰ ਪੁੱਛ ਲੈਣਾ ਤੂੰ ਵੀ ਕੋਈ ਪੈਸਾ ਪੂਸਾ ਚਾਹੀਦਾ ਤੇ।
ਨਹੀਂ ਚੱਲ ਕੋਈ ਨਹੀਂ, ਮੁੰਡੇ ਨੂੰ ਦੇ ਦਿੱਤੇ ਨੇ ਉਹਨਾਂ ਨੇ ਦੋਵਾਂ ਨੇ, ਜਿੱਥੇ ਲੋੜ ਪਈ ਵਰਤ ਲੈਣਗੇ, ਕੋਈ ਗੱਲ ਨਹੀਂ।
ਭਾਵੇਂ ਦੇ ਹੀ ਦਿੱਤੇ ਆ, ਪਰ ਤੇਰਾ ਫਰਜ਼ ਬਣਦਾ ਕੁੜੀ ਨੂੰ ਪੁੱਛਣ ਦਾ।
ਹੋਰ ਸਭ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਸਾਡਾ ਵੀ, ਤੁਸੀਂ ਆਪਣਾ ਸੁਣਾਓ?
ਠੀਕ ਠਾਕ ਜੀ।
ਤੁਸੀਂ ਮੈਨੂੰ ਕੋਈ ਫੋਨ ਹੀ ਕਰਦੇ ਵੀ ਅਸੀਂ ਆਉਣਾ ਆ।
ਉਹ ਫੋਨ ਮੰਮੀ ਕੀ ਕਰਨਾ ਸੀ, ਬਲਜੀਤ ਦੀ ਅਚਾਨਕ ਸਲਾਹ ਬਣ ਗਈ।
ਅੱਛਾ।
ਆਂਦੀ ਜਾਣਾ, ਮੈਂ ਚਲੋ।
ਤੁਸੀਂ ਤੇ ਫੇਰ ਛਾਪਾ ਹੀ ਮਾਰਿਆ ਹਨਾ।
ਨਹੀਂ, ਛਾਪਾ ਕੀ ਮਾਰਨਾ, ਮੈਂ ਚੱਲ ਆਪਣਾ ਹੀ ਘਰ ਵਾ, ਉਹ ਕਿਹੜਾ ਬਗਾਨਾ ਵਾ।
ਚਲੋ ਵਧੀਆ ਹੋਇਆ।
ਪਵਿੱਤਰ ਕਿੱਥੇ ਜੀ?
ਪਵਿੱਤਰ ਵੀ ਇੱਥੇ ਕਿਤੇ ਹੁਣ ਆਇਆ, ਆ ਜਾਂਦਾ।
ਹੋਰ ਸਭ ਵਧੀਆ?
ਵਧੀਆ ਵਧੀਆ, ਉਹ ਤੁਸੀਂ ਸੁਣਾਓ ਆਪਣੇ ਮੰਮੀ ਡੈਡੀ ਦਾ?
ਠੀਕ ਠਾਕ ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਪਵਿੱਤਰ?
ਵਧੀਆ ਵਧੀਆ।
ਲੈ ਪਵਿੱਤਰ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ? ਤੁਸੀਂ ਦੱਸਿਆ ਦੱਸਿਆ ਹੀ ਨਹੀਂ, ਚਾਂ ਚੱਕ ਹੀ ਆ ਗਏ ਜੀ।
ਉਹ ਅਚਾਨਕ ਹੀ ਸਲਾਹ ਬਣ ਗਈ।
ਅੱਛਾ, ਚੱਲ ਵਧੀਆ ਵਧੀਆ।
ਹਾਂ।
ਹੋਰ ਸੁਣਾਓ ਮਾਸੀ ਮਾਸੜ ਜੀ?
ਸਭ ਠੀਕ ਠਾਕ ਵਧੀਆ।
ਠੀਕ ਹੈ।
ਕੀ ਕਰੀਦਾ ਫਿਰ ਕੰਮ ਧੰਦਾ?
ਕੰਮ ਧੰਦਾ ਬਸ ਵਿਹਲੇ ਹੀ।
ਮੇਰੇ ਵਾਂਗੂ?
ਆਹ ਤੇ ਹੋਰ।
ਪਵਿੱਤਰ ਵਾਂਗੂ ਵਿਹਲਾ ਹੀ।
ਪੜ੍ਹ ਲਿਖ ਕੇ ਕੋਈ ਫਾਇਦਾ ਨਹੀਂ ਹੋਇਆ ਇਹਨਾਂ।
ਨਹੀਂ, ਕਿਤੇ ਨਾ ਕਿਤੇ ਤੇ ਪੜ੍ਹਾਈ ਕੰਮ ਆ ਹੀ ਜਾਂਦੀ ਆ।
ਚਲੋ ਹੁਣ ਇੱਕ ਦੋ ਥਾਂ ਤੇ ਚੱਲਣ ਦੀ ਹੈ ਗੱਲ, ਸ਼ਾਇਦ ਬਣ ਜੇ ਕਿਤੇ।
ਆਹੋ,
ਚਲੋ ਕੋਈ ਗੱਲ ਨਹੀਂ, ਬਣ ਹੀ ਜਾਣੀ ਆ ਕਿ।
ਬਣ ਜਾਣੀ ਬਣ ਜਾਣੀ।
ਪਰ ਤੂੰ ਨਹੀਂ ਗਿਆ ਸਕੂਲ ਅੱਜ?
ਮੈਨੂੰ ਅੱਜ ਕੰਮ ਹੀ ਕੋਈ ਜ਼ਰੂਰੀ ਤੇ ਮੈਂ ਚੱਲ ਅੱਜ ਛੁੱਟੀ ਕਰਕੇ ਆਉਣਾ ਸੀ, ਉਦਾਂ ਹੁੰਦਾ ਨਹੀਂ, ਫਿਰ ਮੈਂ ਛੁੱਟੀ ਕਰ ਲਈ ਅੱਜ।
ਅੱਛਾ, ਠੀਕ ਠੀਕ ਹੈ, ਚਲੋ ਠੀਕ।
ਤੂੰ ਸੁਣਾ ਬਲਜੀਤ ਕੋਈ ਗੱਲਬਾਤ?
ਹਾਂਜੀ ਮੰਮੀ ਠੀਕ ਆ।
ਫਿਰ ਚੱਲੀ ਬਲਜੀਤ?
ਕਿੱਥੇ ਚੱਲੀਏ, ਅਜੇ ਤਾਂ ਤੁਰੇ ਆਉਂਦੇ ਤੇ ਜਾਣ ਦੀ ਵੀ ਛੇਤੀ ਪੈ ਗਈ ਤੁਹਾਨੂੰ।
ਨਹੀਂ, ਮੈਂ ਵੇਲਾ ਹੋ ਜਾਣਾ।
ਕਿੰਨਾ ਕੁ ਵੇਲਾ ਹੋ ਜਾਣਾ ਮੈਂ ਬਹਿ ਜਾਓ।
ਮੇਰੀ ਗੱਲ ਸੁਣੋ, ਮੇਰਾ ਜੀ ਕਰਦਾ 2 ਕੁ ਦਿਨ ਰਹਿ ਲਾਂ।
ਚੱਲ ਕੋਈ ਨਹੀਂ, ਰਹਿ ਲਾ ਤੂੰ।
ਕੋਈ ਨੀ, ਡੈਡੀ ਹੁਣਾਂ ਨੂੰ ਦੱਸ ਦਿਓ ਹੈਂ, 2 ਕੁ ਦਿਨ ਬਾਅਦ ਆ ਜਾਓਗੇ ਲੈਣ।
ਕੋਈ ਨਹੀਂ, ਮੈਂ ਆ ਜਾਊਂਗਾ। ਚੱਲ ਠੀਕ ਆ, ਚੰਗਾ ਮੰਮੀ।
ਬਹਿ ਜਾ ਤੂੰ ਵੀ।
ਨਹੀਂ, ਮੈਂ ਫਿਰ ਆਉਂਗਾ ਇਹਨੂੰ ਪਰਸੋਂ ਲੈਣ।
ਚੱਲ ਠੀਕ ਆ ਫਿਰ।
ਹਾਂਜੀ।
ਮੰਮੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਹੂੰ।